ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋਵੇਂ। ਹਾਂਜੀ, ਸੱਚੀ ਗੱਲ ਹੈ, ਰੰਗ ਤਾਂ ਦੁਨੀਆ ਤੇ ਦੋ ਨੇ, ਪਰ ਅੱਜ ਮੈਂ ਜਿਹਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਉਹਦੇ ਰੰਗ ਸਾਲੇ ਪੰਜ ਪੰਜ ਨੇ। ਹਾਂਜੀ, ਅੱਜ ਤੁਹਾਨੂੰ ਰਾਮਲੀਲਾ ਵਾਲੀ ਸਰੂਪ ਨਖਾ ਦੇ ਨਾਲ ਮਿਲਾਉਣ ਜਾ ਰਿਹਾ, ਜਿਹਦੇ ਧੌਣ ਤੇ ਰੰਗ ਹੋਰ ਹੈ, ਮੂੰਹ ਤੇ ਰੰਗ ਹੋਰ ਹੈ, ਹੱਥਾਂ ਤੇ ਰੰਗ ਹੋਰ ਹੈ ਤੇ ਗਿੱਟਿਆਂ ਤੇ ਰੰਗ ਹੋਰ ਹੈ ਤੇ ਸਰੀਰ ਤੇ ਰੰਗ ਹੋਰ ਹੈ। ਹਾਂਜੀ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਮਿਲਾਉਂਗਾ ਮੈਂ ਕਾਲੋ ਦੇ ਨਾਲ। ਕਾਲੋ ਜਿਹਨੂੰ ਕਿ ਰੰਗਾਂ ਦੀ ਦੇਵੀ ਵੀ ਕਿਹਾ ਜਾਂਦਾ ਹੈ। ਰੰਗਾਂ ਦੀ ਦੇਵੀ ਤਾਂ ਹੈ ਹੀ ਹੈ ਤੇ ਆਪਣਾ ਮੂੰਹ ਕਾਲਾ ਕਰਵਾਉਣ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਅੱਗੇ ਹੈ। ਪੰਜਾਬ ਦੇ ਸੱਭਿਆਚਾਰ ਨੂੰ ਜਿਹਦੀ ਬਹੁਤ ਵੱਡੀ ਦੇਣ ਹੈ। ਦੇਣ ਕੀ ਹੈ? ਜਿਹਨੇ ਆਪਣੇ ਘਰੇ ਪੰਜ ਪੰਜ ਘਰ ਜਵਾਈ ਰੱਖੇ ਹੋਏ ਆ। ਪੰਜ ਪੰਜ ਓਏ ਤਿੰਨ ਰੱਖੇ ਹੋਏ ਆ, ਦੋ ਆਉਣ ਵਾਲੇ ਆ ਹਜੇ। ਜਿਨ੍ਹਾਂ ਨੇ ਪੰਜ ਪੰਜ ਘਰ ਜਵਾਈ ਰੱਖੇ ਹੋਏ ਆ, ਅੱਜ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣ ਜਾ ਰਹੇ ਆ। ਪਹਿਲਾਂ ਤਾਂ ਮੈਂ ਲੱਖ ਦੀਆਂ ਲਾਹਣਤਾਂ ਪਾਉਣ ਲੱਗਿਆ, ਜਿਹੜੇ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਬਠਿੰਡੇ ਦੇ ਵਿੱਚ ਕਰਵਾਉਂਦੇ ਆ, ਉਹ ਕੰਜਰ ਇਹਨਾਂ ਨੂੰ ਕਿਉਂ ਬੁਲਾਉਂਦੇ ਆ? ਉਹਨਾਂ ਨੂੰ ਲੱਖਾਂ ਦੀਆਂ ਲਾਹਣਤਾਂ ਤੇ ਫਿਰ ਅੱਗੋਂ ਕਰੋੜਾਂ ਦੀਆਂ ਲਾਹਣਤਾਂ ਇਹਨਾਂ ਨੂੰ ਤਾਂ ਰੋਜ਼ ਪੈਂਦੀਆਂ ਹੀ ਪੈਂਦੀਆਂ ਨੇ। ਇਹ ਵੀ ਅੱਗੋਂ ਤਿਆਰ ਹੋ ਕੇ ਚੱਲ ਜਾਂਦੇ ਵੀ ਚਲੋ ਆਪਾਂ ਪੰਜਾਬ ਦੇ ਸਲਮਾਨ ਖਾਨ ਤੇ ਕਟਰੀਨਾ ਕੈਫ ਆ, ਚਲੋ ਘਰ ਜਵਾਈਆ ਚੱਲ ਚਲੀਏ, ਆਓ ਦੇਖ ਕੇ ਆਈਏ, ਆਪਾਂ ਬਠਿੰਡੇ ਵਾਲਿਆਂ ਦੇ ਰੰਗ ਲਾ ਕੇ ਆਈਏ। ਅੱਜ ਕੱਲ੍ਹ ਪੰਜਾਬੀ ਸੱਭਿਆਚਾਰ ਦੀ ਕਮਾਂਡ ਬਹੁਤ ਜ਼ਿਆਦਾ ਗੰਦੇ ਹੱਥਾਂ ਦੇ ਵਿੱਚ ਚਲੀ ਗਈ ਹੈ। ਕੀ ਗੱਲ ਬਠਿੰਡੇ ਵਾਲਿਓ, ਜਿਨ੍ਹਾਂ ਨੇ ਇਹਨਾਂ ਨੂੰ ਬੁਲਾਇਆ ਸੀ, ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਕਿ ਕੀ ਗੱਲ ਤੁਹਾਡੇ ਕੋਈ ਸ਼ਹਿਰ ਦੇ ਵਿੱਚ, ਤੁਹਾਡੇ ਕੋਈ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਸ਼ਖਸ ਨਹੀਂ ਹੈਗਾ ਜਿਹਨੇ ਪੰਜਾਬ ਲਈ ਮੈਡਲ ਜਿੱਤੇ ਹੋਣ, ਜਿਹਨੇ ਪੰਜਾਬ ਲਈ ਬਹੁਤ ਵੱਡਾ ਨਾਮ ਰੋਸ਼ਨ ਕੀਤਾ ਹੋਵੇ, ਜਿਹਨੇ ਨੈਸ਼ਨਲ ਖੇਡਿਆ ਹੋਵੇ ਜਾਂ ਜਿਹਨੇ ਸਟੇਟ ਹੀ ਖੇਡੀ ਹੋਵੇ ਪਰ ਪਹਿਲੇ ਨੰਬਰ 'ਤੇ ਆਇਆ ਹੋਵੇ, ਗੋਲਡ ਮੈਡਲ ਲੈ ਕੇ ਆਇਆ ਹੋਵੇ? ਕੋਈ ਐਵੇਂ ਦਾ ਬੰਦਾ ਨਹੀਂ ਹੈਗਾ? ਪੰਜਾਬ ਦੀਆਂ ਕੁੜੀਆਂ ਕਿੱਥੇ ਗਈਆਂ ਜਿਹੜੀਆਂ ਖੇਡ ਕੇ ਆਈਆਂ ਸੀ? ਅੱਛਾ, ਪੰਜਾਬ ਦਾ ਇੱਕ ਬੰਦਾ ਵੀ ਹੈ ਜਿਹੜਾ ਪੈਰਾ ਓਲੰਪਿਕ ਕਰਾਟੇ ਖੇਡ ਕੇ ਆਇਆ ਸੀ, ਉਹਨੂੰ ਕਿਉਂ ਨਹੀਂ ਬੁਲਾਇਆ ਗਿਆ ਤੁਹਾਡੇ ਤੋਂ? ਨਹੀਂ ਨਹੀਂ, ਕਿਉਂ ਕਿਉਂ ਨਹੀਂ ਬੁਲਾਇਆ ਗਿਆ? ਕਿਉਂਕਿ ਲੱਛਣ ਤਾਂ ਭੈਣ ਚੋ ਤੁਹਾਡੇ ਵੀ ਕੰਜਰਾਂ ਵਾਲੇ ਆ। ਜਿਹੜਾ ਆਰਗੇਨਾਈਜ਼ ਕਰ ਰਿਹਾ ਸੀ ਉਹ ਵੀ ਕੰਜਰ, ਉਹਦਾ ਜਿਹੜੇ ਨਾਲ ਦੇ ਸੀ ਉਹ ਵੀ ਕੰਜਰ, ਤੇ ਬੁਲਾਇਆ ਵੀ ਉਹਨੇ ਕੰਜਰਾਂ ਨੂੰ। ਇਹ ਤਾਂ ਕੰਜਰ ਹੀ ਹੈ, ਇਹ ਤਾਂ ਜਿੱਥੇ ਮਰਜ਼ੀ ਵਗ ਜਾਂਦੇ ਨੇ। ਇਹਨੇ ਲੱਖ ਵਾਰੀ ਆਪਣੇ ਆਪਣੇ ਤੇ ਲਾਹਣਤਾਂ ਪਵਾ ਲਈਆਂ, ਆਪਣੇ ਘਰਦਿਆਂ ਤੇ ਲਾਹਣਤਾਂ ਪਵਾ ਲਈਆਂ, ਆਪਣੇ ਹੋਣ ਵਾਲੇ ਘਰ ਦੇ ਦੇ ਉੱਤੇ ਲਾਹਣਤਾਂ ਪਵਾ ਲਈਆਂ, ਫਿਰ ਵੀ ਇਹ ਕੰਜਰ ਬਾਜ਼ ਨਹੀਂ ਆਉਂਦੇ। ਆਓ ਦੇਖਾਂਗੇ, ਅੱਜ ਤਿਆਰ ਹੋ ਕੇ ਚੱਲੇ ਆ ਮੀਨੂ ਸਰਾਂ, ਕਿਰਨ ਬਠਿੰਡਾ ਤੇ SONU KAUR, ਤਿੰਨੇ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਇੱਕ ਵੀਡੀਓ ਕਿਉਂ ਬਣੀ ਹੈ? ਕਿਉਂਕਿ ਤਿੰਨੇ ਤੀਆਂ ਦੇ ਫੰਕਸ਼ਨ ਦੇ ਉੱਤੇ ਗਿਆ ਤੇ ਇਹਨਾਂ ਨੇ ਕੀ ਉੱਥੇ ਜਾ ਕੇ ਕੰਜਰ ਪੁਣਾ ਕੀਤਾ, ਅੱਜ ਮੈਂ ਤੁਹਾਨੂੰ ਸਾਰਾ ਦਿਖਾਊਂਗਾ। ਚਲੋ ਫਿਰ ਵੀਡੀਓ ਕਰਦੇ ਹਾਂ ਸ਼ੁਰੂ ਖੱਟੇ ਖੱਟੇ ਸੂਟ ਦੇ ਨਾਲ।
ਹਾਂਜੀ, ਆ ਗਏ। ਡਰੈਸ ਤਾਂ ਤੁਹਾਡੀ ਬਹੁਤ ਘੈਂਟ ਲੱਗ ਰਹੀ ਆ।
ਲਓ ਜੀ, ਮੇਕਅਪ ਕਰਨ ਵਾਲੇ ਨੂੰ ਵੀ ਪੂਰਾ ਸਿਰਾ ਲਾ ਦਿੱਤਾ। ਕਹਿੰਦਾ ਉਹ ਵੀ ਕਹਿੰਦਾ ਹੁਣ ਵੀ ਇੱਕ ਵਾਰੀ ਤਾਂ ਫ੍ਰੀ ਕਰਵਾ ਜਾ, ਦੂਜੀ ਵਾਰ ਨਾ ਆਈਂ ਸਾਡੇ ਲਵੇ। ਬੈਂਚ ਉਹ ਮੇਕਅਪ ਵਾਲੇ ਦੀਆਂ ਦੁਕਾਨਾਂ ਬੰਦ ਹੋਣ ਨਾ ਹੋਣ, ਜੇ ਜੇ ਇਹ ਤੁਹਾਡੇ ਕੋਲੇ ਆਂਦੀ ਰਹੀ ਤੁਹਾਡੀਆਂ ਦੁਕਾਨਾਂ ਜ਼ਰੂਰ ਬੰਦ ਹੋਣਗੀਆਂ, ਜਿਵੇਂ ਆਈਲਟਸ ਵਾਲਿਆਂ ਦੀਆਂ ਅੱਜ ਕੱਲ੍ਹ ਬੰਦ ਹੋਈਆਂ ਪਈਆਂ ਨੇ, ਉਹਨਾਂ ਦਾ ਜਮੀ ਭੱਠਾ ਬੈਠਿਆ ਪਿਆ ਤੇ ਤੁਸੀਂ ਵੀ ਆਪਣਾ ਭੱਠਾ ਬਹਾ ਲਓਗੇ। ਤੁਸੀਂ ਕੀ ਸਮਝਦੇ ਹੋ ਵੀ ਜੇ ਤੁਸੀਂ ਇਹਨਾਂ ਨੂੰ ਆਪਣੀ ਦੁਕਾਨ ਤੇ ਬੁਲਾਉਂਦੇ ਹੋ, ਇਹਨਾਂ ਦਾ ਮੇਕਅਪ ਕਰਦੇ ਹੋ ਤਾਂ ਤੁਹਾਡੀ ਪ੍ਰਮੋਸ਼ਨ ਹੁੰਦੀ ਹੈ? ਨਹੀਂ ਨਹੀਂ, ਪ੍ਰਮੋਸ਼ਨ ਨਹੀਂ, ਡਿਮੋਸ਼ਨ ਹੁੰਦੀ ਹੈ ਤੁਹਾਡੀ। ਸਾਲੇ ਤੁਹਾਡਾ ਗ੍ਰਾਫ ਓਨਾ ਹੀ ਨੀਚੇ ਗਿਰਦਾ। ਜੇ ਹੁਣ ਕਿਤੇ ਮੈਨੂੰ ਪਤਾ ਲੱਗ ਗਿਆ ਵੀ ਯਾਰ ਆਹ ਫਲਾਣੇ ਸਲੂਨ ਨੇ ਹਨਾ SONU KAUR ਨੂੰ ਬੁਲਾ ਕੇ ਉਹਦਾ ਮੇਕਅਪ ਕੀਤਾ ਸੀ, ਮੈਂ ਆਪਣੇ ਘਰਦਿਆਂ ਨੂੰ ਉੱਥੇ ਲੈ ਜਾਊਂਗਾ, ਮੈਂ ਜਾਂ ਆਪਣੇ ਕਿਸੇ ਭੈਣ ਨੂੰ ਭਾਈ ਨੂੰ ਰੈਕਮੈਂਡ ਕਰ ਦੂੰਗਾ ਨਾ, ਇਹ ਤਾਂ ਭੈਣ ਚੋ ਗੰਦ ਬੁਲਾਉਂਦੇ ਆ, ਗੰਦ ਹੀ ਕਰਦੇ ਹੋਣੇ, ਆਪਾਂ ਕਿਸੇ ਹੋਰ ਦੇ ਚੱਲਦੇ ਆ। ਤੁਸੀਂ ਕੀ ਕੀ ਸੋਚ ਸਮਝ ਕੇ ਇਹਨਾਂ ਨੂੰ ਬੁਲਾਉਂਦੇ ਹੋ, ਕੀ ਸੋਚ ਸਮਝ ਕੇ? ਅੱਛਾ, ਇਹ ਵੀ ਅੱਗੋਂ ਪੰਜਾਬ ਦੇ ਰਾਖੇ ਬਣੇ ਹੋਏ ਨੇ ਜਿਹੜੇ ਦਸਵੀਆਂ ਫੇਲ ਨੇ, ਦਸਵੀਆਂ ਦੇ ਵਿੱਚ ਆਸ਼ਕੀਆਂ ਕਰਦੇ ਰਹੇ ਨੇ, ਜਿਹੜੇ ਆਪ ਜਨਾਨੀ ਦੇ ਸਿਰੋਂ ਪੈਸਾ ਖਾਂਦੇ ਆ, ਜਨਾਨੀ ਦਿਖਾ ਦਿਖਾ ਕੇ ਪੈਸਾ ਕਮਾ ਰਹੇ ਆ, ਉਹ ਪੰਜਾਬ ਦੇ ਰਾਖੇ ਬਣਨਗੇ, ਉਹ ਤੀਆਂ ਦੇ ਫੰਕਸ਼ਨ ਦੇ ਉੱਤੇ ਜਾਣਗੇ। ਵਾਹ ਮੇਰੇ ਮਾਲਕਾ, ਕਿਹੜੇ ਪਾਸੇ ਤੁਰ ਪਈ ਆ ਦੁਨੀਆ। ਆਓ ਦੇਖੀਏ ਅੱਗੇ।
ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਚਲੋ ਚਲੋ। ਠੀਕ ਹੈ ਜੀ। ਲੱਗੇ ਹੋਏ ਗੇਮ ਖੇਡਣ ਫਿਰ? ਆ ਜਾਓ, ਆਪਾਂ ਵੀ ਖੇਡਦੇ, ਆਪਾਂ ਖੇਡਿਆ ਕਰਾਂਗੇ। ਸੌਂ ਪਾ ਦੇਣੇ ਨੇ ਆਪਾਂ ਨੂੰ।
ਦੇਖੋ, ਘਰ ਵਾਲਾ ਤਾਂ ਦੱਲਾ ਹੈ ਹੀ ਹੈ ਸੀ, ਇਹਦਾ ਭਾਈ ਵੀ, ਇਹਦਾ ਸਾਲਾ ਵੀ ਆਪਣੀ ਭਰਜਾਈ ਦਾ ਦੱਲਾ ਬਣ ਚੁੱਕਿਆ ਵੀ ਮੇਰੀ ਭਰਜਾਈ ਆਹ ਕਰ ਰਹੀ ਹੈ, ਮੇਰੀ ਭਰਜਾਈ ਆਹ ਕਰ ਰਹੀ ਹੈ, ਮੇਰੀ ਭਰਜਾਈ ਆਹ ਕਰ ਰਹੀ ਹੈ। ਉਹ ਤੇਰੀ ਭਰਜਾਈ ਭਾਵੇਂ ਜਾ ਕੇ ਢੱਠੇ ਖੂਹ ਦੇ ਵਿੱਚ ਗੰਦਾ ਗੰਦਾ ਉੱਥੋਂ ਬਿੱਲੀ ਦੀਆਂ ਮਿੰਗਣਾਂ ਖਾਵੇ, ਸਾਨੂੰ ਕੋਈ ਚੱਕਰ ਨਹੀਂ ਹੈਗੇ, ਪਰ ਜਿਹੜਾ ਤੁਸੀਂ ਇੰਟਰਨੈਟ ਤੇ ਆ ਕੇ ਗੰਦ ਪਾਉਂਦੇ ਹੋ ਉਹ ਸਭ ਤੋਂ ਵੱਡਾ ਸਾਨੂੰ ਉਹਦੇ ਉੱਤੇ ਕੀ ਕਹਿੰਦੇ ਵੀ ਰੋਕ ਲਾਣੀ ਪਊਗੀ। ਪਤਾ ਨਹੀਂ ਕਿਆ ਕਰੀ ਜਾਂਦੇ, ਕਦੇ ਆਪਣੀ ਸ਼ਕਲ ਦਿਖਾਉਣ ਲੱਗ ਜਾਂਦੇ, ਕਦੇ ਆਪਣੀ ਜਨਾਨੀ ਦਿਖਾਉਣ ਲੱਗ ਜਾਂਦੇ, ਕਦੇ ਜਿਹੜੇ ਬੰਦੇ ਬੈਠੇ ਆ ਉਹਨਾਂ ਦੀ ਸ਼ਕਲ ਬਣਾ ਦਿਖਾਉਣ ਲੱਗ ਜਾਂਦਾ। ਇਹਨਾਂ ਲਈ ਬਸ ਕੰਟੈਂਟ ਕੰਟੈਂਟ ਨਹੀਂ ਹੈਗਾ, ਇੱਕ ਵੀਡੀਓ ਬਣਾ ਕੇ ਇਹਨਾਂ ਨੇ ਚਾੜਨੀ ਚਾੜਨੀ ਹੈ ਬਸ, that's it. Content ਇਹਨਾਂ ਵਾਸਤੇ ਇਹਦੀ ਘਰ ਵਾਲੀ ਹੈ।
ਇਧਰ ਸਾਡੇ ਸਰ ਬੈਠੇ ਨੇ, ਸਾਡਾ ਸੈਮ ਅ, ਥਾਮਸ ਜੀ, ਸਟਾਫ ਲੇਡੀ ਸਾਡੇ ਮੈਮ ਨੂੰ ਤਿਆਰ ਕਰ ਰਹੇ ਨੇ, ਉਹ ਜੋ ਕਿ ਬਿਲਕੁਲ ਹੋ ਹੀ ਚੁੱਕੇ ਨੇ ਰੈਡੀ, ਬਸ ਦੁਪੱਟਾ
ਲੈ ਵੀਰੇ ਮਾੜਾ ਜਿਹਾ ਸਾਈਡ ਤੇ ਹੋਈ ਸਾਲਾ, ਇਹਦੀ ਸ਼ਕਲ ਦੇਖ ਕੇ ਐਂ ਲੱਗਦਾ ਜਿਵੇਂ ਮੇਕਅਪ ਵਾਲੀ ਨੇ ਧੱਕੇ ਨਾਲ ਮੇਕਅਪ ਕਰ ਦਿੱਤਾ ਹੋਵੇ ਗੁੱਸੇ ਦੇ ਵਿੱਚ ਆ ਕੇ ਵੀ SONU KAUR ਨੂੰ ਬੁਲਾਇਆ ਤਾਂ ਐ ਸੀ ਵੀ ਪ੍ਰਮੋਟ ਕਰੂਗੀ, ਥੋੜੇ ਜਿਹੇ ਪੈਸੇ ਦੇ ਕੇ ਜਾਊਗੀ, ਸਾਲੀ ਫ੍ਰੀ ਚ ਕਰਵਾਉਣ ਲੱਗੀ ਆ। ਚਲੋ ਲਾਓ ਇਹਦੇ ਚੰਗੀ ਤਰ੍ਹਾਂ ਥੁੱਕ। ਇਹਦੀ ਸ਼ਕਲ ਐਵੇਂ ਲੱਗਦੀ ਹੈ ਜਿਵੇਂ ਡੱਬੇ ਦੇ ਵਿੱਚ ਇਹਦਾ ਆਟੇ ਵਾਲੇ ਡੱਬੇ ਦੇ ਵਿੱਚ ਇਹਦਾ ਮੂੰਹ ਧੱਕੇ ਨਾਲ ਪਾ ਕੇ ਬਾਹਰ ਕੱਢ ਦਿੱਤਾ ਗਿਆ ਵੀ ਚੈੱਕ ਚਾਤੀ ਹੋ ਗਿਆ ਮੇਕਅਪ ਤੁਹਾਡਾ। ਉਹ ਮੇਰੀ ਸ਼ਕਲ ਹੋਈ ਪਈ ਹੈ, ਦੇਖ ਲਓ, ਗਰਦਨ ਕਾਲੀ ਦੀ ਕਾਲੀ, ਬਾਹਾਂ ਕਾਲੀ ਦੀਆਂ ਕਾਲੀਆਂ, ਹੱਥ ਕਾਲੇ ਦੇ ਕਾਲੇ, ਮੂੰਹ ਭੈਣ ਚੋ ਆਟਾ ਜਿਵੇਂ ਮੂੰਹ ਤੇ ਲੱਗਿਆ ਹੋਵੇ ਇਹਦਾ।
ਰਹਿ ਗਿਆ ਇਕੱਲਾ।
ਕੀ ਸੀ ਸਾਲਾ ਜੋਕ ਸੀ ਇਹ, ਦੇਖ ਲਓ ਲੈ, ਨਾਲ ਵਾਲੇ ਵੀ ਦੇਖ ਕੇ ਹੈਂਗ ਹੋ ਗਿਆ।
ਅੱਡਾ ਕੋਈ ਤਗੜਾ ਜੋਕ ਨਹੀਂ ਮਾਰਦੀ ਤੂੰ, ਦੱਸ।
ਬਾਈਆਂ ਨੇ ਕਹਿੰਦੇ ਅੱਜ ਕੁੜਤੇ ਪਜਾਮੇ ਛੱਡਿਆ ਦੋਨਾਂ ਨੇ ਚਿੱਟੇ।
ਬਾਲੇ ਟਾਰ ਕੱਢਣੇ ਚਿੱਟੇ ਵਾਲੇ ਨੇ।
ਹਾਂ।
ਠੀਕ ਲੈ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਇਹ ਬੰਦਾ ਕਿਵੇਂ ਆਪਣੀ ਘਰ ਵਾਲੀ ਨੂੰ ਉੱਥੇ ਲੈ ਕੇ ਬਹਿ ਜਾਊਗਾ, ਕਿਵੇਂ ਇੰਨਾ ਗੰਦਾ ਮੇਕਅਪ ਦੇਖ ਕੇ ਉਹ ਅੰਦਰ ਆਪਣੇ ਸਹਿਣ ਕਰੀ ਜਾਂਦਾ। ਜਾਂ ਤਾਂ ਇਹਦੀ ਸਹਿਣ ਸ਼ਕਤੀ ਬਹੁਤ ਜ਼ਿਆਦਾ ਹੈ, ਜਾਂ ਫਿਰ ਇਹ ਸਾਰਾ ਸਿਰੇ ਦਾ ਉਹੀ ਆ ਵੀ ਜੋ ਮਰਜ਼ੀ ਜਨਤਾ ਇਹਨੂੰ ਮਾੜਾ ਕਹੀ ਚੱਲੇ, ਕੋਈ ਚੱਕਰ ਨਹੀਂ ਹੈਗਾ, ਆਪਾਂ ਸਿਰਫ ਫੇਮ ਦੇ ਭੁੱਖੇ ਆ। ਮੈਨੂੰ ਐਂ ਲੱਗਦਾ ਵੀ ਇਹਦਾ ਘਰ ਵਾਲਾ ਸਿਰਫ ਫੇਮ ਦਾ ਭੁੱਖਾ ਹੈ, ਨਹੀਂ ਤਾਂ ਜੇ ਯਾਰ ਕੋਈ ਸਾਡੀ ਸਾਡੀ ਘਰ ਵਾਲੀ, ਸਾਡੀ ਗਰਲਫ੍ਰੈਂਡ ਜੇ ਐਵੇਂ ਦਾ ਘਟੀਆ ਮੇਕਅਪ ਕਰਕੇ ਜਾਵੇ, ਮੈਂ ਤਾਂ ਉਹਦਾ ਜਾ ਕੇ ਨਾ ਪਹਿਲਾਂ ਬਾਲਟੀ ਦੇ ਵਿੱਚ ਸਿਰ ਦੇ ਦਾਂ ਵੀ ਚੱਲ ਧੋ ਆਪਣਾ ਮੂੰਹ ਤੇ ਜਿਵੇਂ ਦੀ ਤੇਰੀ ਨੈਚੁਰਲ ਬਿਊਟੀ ਆ ਉਵੇਂ ਦਾ ਲੈ ਕੇ ਤੂੰ ਚੱਲ। ਜਾਂ ਮੈਂ ਪਾਣੀ ਦੀ ਬਾਲਟੀ ਚੱਕ ਕੇ ਉਹਦੇ ਮੂੰਹ ਦੇ ਉੱਤੇ ਮਾਰੂੰਗਾ ਵੀ ਸਾਫ਼ ਕਰ ਇਹਨੂੰ, ਕੀ ਕਰ ਰੱਖਿਆ ਇਹ ਗੰਦ। ਇਹ ਦੇਖ ਲਓ ਡਿਫਾਲਟਰ ਜਾਂ ਨਾਲ ਹੀ ਲਈ ਫਿਰਦਾ ਹੈ, ਬਾਹਾਂ 'ਚ ਆਇਆ ਪਾਈ ਫਿਰ ਚੱਲ ਚੱਲ ਡਾਰਲਿੰਗ ਕੋਈ ਚੱਕਰ ਨਹੀਂ ਹੈਗਾ, ਚੱਲ ਜਲੂਸ ਨਿਕਲਦਾ ਤੇਰਾ ਨਿਕਲਦਾ, ਮੇਰਾ ਥੋੜ੍ਹੀ ਨਿਕਲਦਾ। ਮੇਰੀ ਤਾਂ ਵਾਹਵਾ ਹੀ ਹੈ ਵੀ ਕਾਲੋ ਦੇ ਨਾਲ ਫਿਰਦਾ, ਦੇਖੋ ਕਾਲੋ ਨੂੰ ਕਿੰਨਾ ਪਿਆਰ ਕਰਦਾ, ਹਾਏ ਕਾਲੋ ਦਾ ਘਰ ਵਾਲਾ ਕਿੰਨਾ ਪਿਆਰ ਕਰਦਾ ਕਾਲੋ ਨੂੰ। ਮੈਨੂੰ ਤਾਂ ਇੰਨੀਆਂ ਕੁੜੀਆਂ ਡੀਐਮ ਕਰਦੀਆਂ ਨੇ ਵੀ ਘਰ ਵਾਲਾ ਹੋਵੇ ਤਾਂ ਤੇਰੇ ਵਰਗਾ ਹੋਵੇ, ਬॉयਫ੍ਰੈਂਡ ਹੋਵੇ ਤਾਂ ਤੇਰੇ ਵਰਗਾ ਹੋਵੇ, ਕਾਸ਼ ਮੈਨੂੰ ਤੇਰੇ ਵਰਗਾ ਬॉयਫ੍ਰੈਂਡ ਮਿਲਿਆ ਹੁੰਦਾ। ਇਹ ਇਹ ਸਾਲਾ ਇਹ ਜੇ ਉਹ ਚੋਦਰ ਦੇ ਵਿੱਚ ਫਿਰਦਾ ਵੀ ਆਹ ਵਾਹ ਵਾਹ, ਮੈਨੂੰ ਤਾਂ ਚਾਰ ਲੋਕ ਕੁੜੀਆਂ ਆ ਕੇ ਕਹਿੰਦੀਆਂ ਨੇ ਵੀ ਤੇਰੇ ਵਰਗਾ ਤਾਂ ਬॉयਫ੍ਰੈਂਡ ਹੀ ਨਹੀਂ ਹੈਗਾ, ਤੂੰ ਤਾਂ ਇੰਨਾ ਕੇਅਰਿੰਗ ਇੰਨਾ ਇਹ ਹੈ, ਸਿਰਫ ਇਹ ਚੋਦਰ ਦੇ ਵਿੱਚ ਨੇ। ਤੇ ਆਹ ਕਾਲੋ ਲਈ ਇਹ ਜੁੱਤੀ ਲੈਣ ਗਿਆ ਤੇ ਜੁੱਤੀ ਦੇਖੀ ਕਿਹੜੇ ਰੰਗ ਦੀ ਲੈ ਕੇ ਆਂਦਾ ਤੇ ਕੀ ਉੱਥੋਂ ਗਾਲਾਂ ਖਾ ਕੇ ਆਂਦਾ।
ਮੇਰਾ ਦਾ ਚੱਕੀ ਮਾੜੀ ਜੁੱਤੀ ਚੱਕੀ ਪਾ ਲੈਣਾ ਸੀ ਜੁੱਤੀ ਤੇ ਆਜੂ ਉਹਨਾਂ ਦੇ।
ਇੱਥੇ ਵਰਕ ਵਾਲੀ ਆਈ ਨਹੀਂ, ਪਾਰਟੀ ਵੀ
ਠੀਕ, ਇਹ ਕਿੰਨਾ ਪੰਜ ਹੀ ਅੰਕਲ ਹੈ? ਛੋਟਾ ਪੰਜ ਆ?
ਹਾਂ, ਪੰਜ ਪੰਜ ਥੋੜਾ ਪੰਜ ਤਿੰਨ ਨੰਬਰ
ਛੋਟਾ ਪੰਜ।
ਆਜੂ ਉਹਨਾਂ ਦੇ, ਓਏ ਉਹਨਾਂ ਨੂੰ ਦੱਸ ਉਹ ਦੋ ਬੰਦੇ ਆ ਵੀ ਆਜੂ ਉਹਨਾਂ ਦੇ ਅੱਧੀ ਅੱਧੀ ਕਰਕੇ ਪਾਣੀ ਆ ਉਹਨਾਂ ਨੇ। ਆਜੂ ਸੋਨੂ ਦੇ ਸਿੱਧਾ ਕਹਿ ਤੂੰ ਦੱਸ, ਆਜੂ ਉਹਨਾਂ ਦੇ, ਉਹ ਰਿਸਪੈਕਟ ਤਾਂ ਦੇਣੀ ਬਣਦੀ ਆ ਨਾ ਫਿਰ, ਪੈਸੇ ਵੀ ਤਾਂ ਦਿੰਦੀ ਆ ਮੈਨੂੰ। ਆ ਜੁੱਤੀ ਲੈਣ ਆਇਆ, ਲੈਣ ਭਾਵੇਂ ਮੈਂ ਆਇਆ, ਪੈਸੇ ਤਾਂ ਉਹਦੇ ਲੱਗ ਰਹੇ ਆ। ਆ ਜਿਹੜਾ ਕੁੜਤਾ ਪਜਾਮਾ ਕੱਲ੍ਹ ਹੀ ਬਣਵਾਇਆ ਹਜੇ, ਇਹ ਵੀ ਉਹਦੇ ਪੈਸਿਆਂ ਦਾ ਬਣਵਾਇਆ। ਦੱਸ ਇਹ ਦੱਲਾ ਆਪਣੀ ਘਰ ਵਾਲੀ ਦਾ। ਲੋਕ ਸੋਚਦੇ ਆ ਵੀ ਆਪਣੀ ਘਰ ਵਾਲੀ ਨੂੰ ਆਪਾਂ ਵਧੀਆ ਆਹ ਇੰਟਰਨੈਟ ਦੀ ਗੰਦੀ ਦੁਨੀਆ ਤੋਂ ਰੱਖੀਏ। ਮੈਂ ਮੇਰੀ ਸੋਚ ਇਹ ਹੈ, ਮੈਂ ਤੁਹਾਨੂੰ ਦੱਸਾਂ ਵੀ ਆਪਾਂ ਇਹ ਇੰਟਰਨੈਟ ਦੀ ਗੰਦੀ ਦੁਨੀਆ ਤੋਂ ਦੂਰ ਰੱਖਣਾ, ਆਪਾਂ ਵਧੀਆ ਆਪਣੇ ਕੀ ਕਹਿੰਦੇ ਆ, ਬਿਨਾਂ ਕੈਮਰੇ ਤੋਂ, ਕੈਮਰੇ ਦੇ ਪਿੱਛੇ ਆਪਾਂ ਵਧੀਆ ਆਪਣੀ ਜ਼ਿੰਦਗੀ ਬਿਤਾਉਣੀ ਹੈ, ਵਧੀਆ ਪੀਸਫੁਲੀ, ਜਿਵੇਂ ਪਹਿਲਾਂ ਲੋਕ ਬਿਤਾਉਂਦੇ ਹੁੰਦੇ ਸੀ ਨਾ। ਅੱਜ ਤੋਂ ਪਹਿਲਾਂ ਜਦੋਂ ਆਹ ਇੰਟਰਨੈਟ ਦਾ ਯੁੱਗ ਨਹੀਂ ਹੁੰਦਾ ਸੀ, ਲੋਕ ਵਧੀਆ ਗੱਲਾਂ ਬਾਤਾਂ ਕਰਦੇ ਸੀ, ਵਧੀਆ ਆਪਣਾ ਟਾਈਮ ਸਪੈਂਡ ਕਰਦੇ ਸੀ। ਤਾਂ ਮੇਰੀ ਸੋਚ ਉੱਦਾਂ ਦੀ ਹੈ। ਆਹ ਕੰਜਰਾਂ ਦੀ ਦੇਖ ਲਓ ਸਾਰੀ ਸੋਚ, ਜਦੋਂ ਇਹਨਾਂ ਦਾ ਕੈਮਰਾ ਚੱਲਦਾ ਉਦੋਂ ਇਹਨਾਂ ਦੀਆਂ ਦੁਨੀਆ ਸ਼ੁਰੂ ਹੁੰਦੀ ਹੈ, ਜਦੋਂ ਕੈਮਰਾ ਬੰਦ ਹੋ ਜਾਂਦਾ ਉਦੋਂ ਇਹਨਾਂ ਦੀ ਦੁਨੀਆ ਬੰਦ ਹੋ ਜਾਂਦੀ ਹੈ। ਚੱਲ ਲੈ ਕਾਲੋ ਵਾਸਤੇ ਕਾਲੀ ਜੁੱਤੀ ਕੋਈ ਹੁਣ।
ਸਾਈਜ਼ ਦਾ।
ਹੂੰ, ਭਾਬੀ ਦੇ ਕਹਿਣ ਲੱਗੂ ਤੇ ਮੈਨੂੰ ਆ।
ਇਹ ਸਦਾਬਹਾਰ ਨਹੀਂ, ਮਰਜ਼ੀ ਪਾ ਲਈ ਹੈ ਕਿੰਨਾ ਕਹਿਣਾ।
ਰੂਟੀਨ ਚ ਪਾਉਣ ਵਾਸਤੇ ਫਿਰ ਕੀ ਆਉਂਦਾ?
ਆ ਫੜ, ਮੈਂ ਦੇਖਾਂ। ਆ ਫੜ, ਆ ਘੈਂਟ ਲੱਗੀ ਨਾ। ਕੀ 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 ਪ੍ਰਾਈਸ ਅੰਕਲ ਇਹਨਾਂ ਦਾ?
ਦੱਸ ਜੁੱਤੀ ਲੈਣ ਆਏ ਹੋ, ਸਾਨੂੰ ਪਤਾ ਲੱਗ ਗਿਆ, ਤੁਸੀਂ ਥੋੜੀ ਜਿਹੀ ਵੀਡੀਓ ਬਣਾ ਲਈ, ਸਾਨੂੰ ਦੇਖ ਗਿਆ ਹੋਇਆ ਕੰਜਰ ਦੇ ਵੀ ਵੀਡੀਓ ਤੂੰ ਬਣਾਈ ਚੱਲ, ਕੋਈ ਚੱਕਰ ਨਹੀਂ, ਜਿੰਨਾ ਟਾਈਮ ਮੈਂ ਜੁੱਤੀ ਕੋਈ ਸਿਲੈਕਟ ਨਹੀਂ ਕਰਦਾ। ਅੰਕਲ ਤੂੰ ਵੀ ਇਹਨੂੰ ਰੇਟ ਖਿੱਚ ਕੇ ਲਾਈ ਪੂਰਾ। ਇਹਨੂੰ ਦੇਖ ਲਓ ਕੰਜਰਾਂ ਨੂੰ, ਰੁਮਾਲ ਚਿੱਟੀ ਲੈ ਕੇ ਰੱਖਿਆ ਕਰਦੇ ਨੇ, ਚਿੱਟਾ ਕੁੜਤਾ ਪਜਾਮਾ ਪਾਇਆ, ਭੈਣ ਚੋ ਕਾਲੀ ਘਰ ਵਾਲੀ ਤੇ ਕਾਲਾ ਹੀ ਰੁਮਾਲ ਰੱਖਿਆ ਹੋਇਆ ਪਤੰਦਰ ਨੇ। ਸਮਝ ਨਹੀਂ ਆਇਆ ਮੈਨੂੰ। ਅੱਛਾ ਇੱਕ ਇੱਕ ਗੱਲ ਦੱਸੋ ਯਾਰ, ਠੀਕ ਹੈ ਵਧੀਆ ਆਪਣੇ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲਿਆ ਹੋਇਆ ਵੀ ਤੁਸੀਂ ਨੀਚੋਂ ਟੀ-ਸ਼ਰਟ ਪਾ ਲਓ, ਉੱਪਰੋਂ ਕੋਈ ਵਧੀਆ ਜਿਹੀ ਸ਼ਰਟ ਪਾ ਲਓ, ਹਨਾ, ਵਾਈਟ ਹੀ ਪਾਉਂਦੇ ਆ ਜ਼ਿਆਦਾਤਰ ਮੁੰਡੇ, ਵਧੀਆ ਵੀ ਲੱਗਦਾ ਕਈਆਂ ਦੇ, ਹਨਾ। ਪਰ ਆਹ ਸਾਲਾ ਕੁੜਤੇ ਪਜਾਮੇ ਦੇ ਥੱਲੇ ਕਾਲੀ ਟੀ-ਸ਼ਰਟ ਪਾਉਣ ਦਾ ਕਿਹੜਾ ਰਿਵਾਜ ਹੈ ਭਾਈ? ਇਹ ਤਾਂ ਸਾਲਾ ਅਸੀਂ ਕਦੇ ਦੇਖਿਆ ਹੀ ਨਹੀਂ ਹੈਗਾ। ਇਹਨਾਂ ਕੰਜਰਾਂ ਨੇ ਅੱਡ ਹੀ ਫੈਸ਼ਨ ਚਲਾਏ ਹੋਏ ਆ ਵੀ ਲੈ ਘਰ ਵਾਲੀ ਵੀ ਕਾਲੀ ਐ, ਚੱਲ ਕਾਲੀ ਟੀ-ਸ਼ਰਟ ਪਾ ਲਈਏ, ਕਾਲਾ ਹੀ ਸਾਲਾ ਰੁਮਾਲ ਰੱਖ ਲਈਏ। ਇਹ ਦੱਸ ਕਿੱਥੋਂ ਦੀ ਤੁਹਾਡੀ ਸੋਚ ਹੈ? ਚਲੋ ਆਓ ਜੁੱਤੀਆਂ ਦੀ ਇਹ ਸਿਲੈਕਸ਼ਨ ਕਰਵਾਊਗਾ ਹੁਣ। ਲੈ ਤੇਰੀ ਭਰਜਾਈ ਵਾਸਤੇ ਜੁੱਤੀ ਦੇਖੀ ਆਪਾਂ, ਅੱਗੇ ਨਾ ਪਿੱਛੇ ਕਦੇ।
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਸਾਢੇ ਨੌ ਸੌ ਰੁਪਏ ਦੀ ਹੈ।
ਅੱਛਾ, ਸਿੰਪਲ ਵਾਲੀ
ਉਹ ਸਾਢੇ ਪੰਜ ਸੌ ਦੀ।
ਤੇ ਆਹ ਵਾਲੀ
ਸੇਮ ਹੈ ਤਾਂ ਇੱਕ ਨਾਲ ਦੀ ਹੈ। ਡਿਜ਼ਾਈਨ ਜੀ ਸਾਢੇ ਨੌ ਸੌ ਡਿਜ਼ਾਈਨ ਦੇ ਫਰਕ ਹੈ।
ਕਿੰਨੀ ਹੈ? ਨੌ ਸੌ। ਅੱਛਾ,
ਇਹ ਹੈਂਡ ਵਰਕ ਵਾਲੀਆਂ ਹੁੰਦੀਆਂ ਸਾਰੀਆਂ, ਵਧੀਆ ਵਾਲੀ ਹੈ। ਇਹ ਜੇ ਮਰਜ਼ੀ ਪਾਉਂਦੇ ਰਹੋ ਜੀ।
ਯਾਰ ਕਮਾਲ ਦੀ ਗੱਲ ਹੈ, ਕਾਲੋ ਹੋਰਾਂ ਨੂੰ ਦੇਖੋ ਤੁਸੀਂ YouTube ਦੇ ਉੱਤੋਂ ਅੰਨਾ ਪੈਸਾ ਆਉਂਦਾ, ਇਹਨਾਂ ਨੂੰ ਵੀ ਹਜੇ ਰੇਟ ਪੁੱਛਣ ਦੀ ਆਦਤ ਪੈ ਰਹੀ ਹੈ ਵੀ ਯਾਰ ਦੱਸੀ ਕਿੰਨਾ ਰੇਟ ਹੈ, ਕਿੰਨਾ ਰੇਟ ਹੈ। ਕਮਾਲ ਦੀ ਗੱਲ ਹੈ ਯਾਰ, ਸਾਡਾ ਸਾਲਾ YouTube ਅੰਨਾ ਨਹੀਂ ਗਰੋ ਕਰ ਰਿਹਾ, ਅੰਨੇ ਨਹੀਂ ਸਾਨੂੰ ਪੈਸੇ ਆਉਂਦੇ, ਫਿਰ ਵੀ ਅਸੀਂ ਭੈਣ ਚੋਦ ਆਰਾਮ ਨਾਲ ਜਾ ਕੇ ਜੁੱਤੇ ਲੈ ਉਹ ਜੁੱਤੇ ਲੈ ਲਈਦੇ ਨੇ, ਜੇ ਬੂਟ ਲੈਣ ਵੀ ਵਗ ਜਾਈਏ ਆਪਦੇ ਵਾਸਤੇ, ਪਤਾ ਹੁੰਦਾ ਵੀ ਅਕਾਊਂਟ ਦੇ ਵਿੱਚ ਚੱਲ ਪਿਆ ਪੰਦਰਾਂ ਵੀਹ ਹਜ਼ਾਰ ਰੁਪਇਆ, ਅਸੀਂ ਲੈ ਲਾਂਗੇ, ਕੋਈ ਚੱਕਰ ਨਹੀਂ ਹੈਗਾ। ਆਹ ਕੰਜਰਾਂ ਨੂੰ ਦੇਖ ਲਓ ਭੈਣ ਚੋਦ, ਜਿਨ੍ਹਾਂ ਨੂੰ ਲੱਖ ਲੱਖ ਡੇਢ ਡੇਢ ਲੱਖ ਰੁਪਇਆ ਆਉਂਦਾ, ਹਜੇ ਉਹਨਾਂ ਨੂੰ ਵੀ ਜਾ ਕੇ ਰੇਟ ਪੁੱਛਣੇ ਪੈ ਰਿਹਾ। ਫਿਰ ਤਾਂ ਯਾਰ ਓ ਮਾਈ ਗੋਡ, ਕਿਆ ਹੀ ਦੁਨੀਆ ਦਾ ਹੋ ਸਕਦਾ ਯਾਰ। ਆਹ ਕਿੰਨੇ ਕੁ ਦੀ ਹੈ ਉਹ? ਜੇ ਕਿਸੇ ਆਪਣੇ ਪਿਆਰ ਕਰਨ ਵਾਲੇ ਨੂੰ ਤੁਸੀਂ ਦੇਣਾ ਹੀ ਹੈ, ਤੁਸੀਂ ਰੇਟ ਥੋੜ੍ਹੀ ਪੁੱਛੋਗੇ। ਤੁਹਾਨੂੰ ਜੇ ਚੀਜ਼ ਵਧੀਆ ਲੱਗਦੀ ਹੈ ਤੁਸੀਂ ਚੁੱਪ ਚਪੀਤੇ ਲੈ ਲਓਗੇ। ਦੱਸ ਕਮਾਲ ਦੀ ਗੱਲ ਹੈ ਕਿ ਇੰਨੇ ਕੁ ਪੈਸੇ ਨੇ, ਫਿਰ ਮੈਂ ਘਰੇ ਜਾ ਕੇ ਹਿਸਾਬ ਵੀ ਦੇਣਾ ਹੁੰਦਾ ਨਾ ਵੀ ਮੈਂ ਮੇਰੀ ਘਰ ਵਾਲੀ ਦੇ ਕਿੰਨੇ ਕੁ ਪੈਸੇ ਵਰਤਿਆ ਆ, ਕਿੰਨੇ ਕੁ ਕੀ ਕਰਿਆ ਆ। ਯਾਰ ਤੁਸੀਂ ਆਹ ਕੰਜਰਾਂ ਨੂੰ ਦੇਖਣਾ ਬੰਦ ਕਰੋ ਵੀ ਸਾਨੂੰ ਤੁਸੀਂ ਸਪੋਰਟ ਕਰੋ, ਸਾਡੇ ਚੈਨਲ ਨੂੰ ਤੁਸੀਂ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਤੇ ਤਾਂ ਜੋ ਅਸੀਂ ਵਧੀਆ ਗਰੋ ਕਰ ਸਕੀਏ, ਸਾਡੇ ਅੰਦਰ ਮੋਟੀਵੇਸ਼ਨ ਆਵੇ, ਇਹੋ ਜਿਹਿਆਂ ਦੇ ਅਸੀਂ ਧਰਨ ਪਾ ਕੇ ਰੱਖੀਏ।
ਤੇ ਆਹ ਵਾਲੀ ਇਹ ਕਿਹੜੀ ਹੈ?
ਇਹ ਪਾਕਿਸਤਾਨ ਜਾਈ ਵਾਲੀ ਹੁੰਦੀ ਹੈ, ਤੇਰਾਂ ਸੌ ਦੀ।
ਅੱਛਾ, ਇਹ ਵਾਲੀ ਵਧੀਆ ਨਾ, ਇਹ ਘੈਂਟ ਸੀ ਨਾ।
ਤੂੰ ਖਾ ਲੈ, ਮੈਂ ਖਾ ਲੂੰ। ਫਿਰ ਤੂੰ ਖਾ ਲਈ। ਅੱਜ ਸਹੀ ਆ, ਮੈਂ ਤਾਂ ਰੋਟੀ ਨਹੀਂ ਖਾਇਆ।
ਲਓ ਦੇਖੋ, ਦੇਖਣ ਤਾਂ ਐਂ ਲੱਗਿਆ ਹੋਇਆ ਜੁੱਤੀਆਂ ਨੂੰ ਜਿਵੇਂ ਭੈਣ ਚੋ ਪਤਾ ਨਹੀਂ ਕਿਹੜੇ ਵੱਡਾ ਇਹ ਉਹ ਨਹੀਂ ਹੁੰਦਾ ਵੀ ਸਾਲਾ ਬਹੁਤ ਤਕੜਾ ਕਾਰੀਗਰ ਕਾਰੀਗਰ ਹੈ ਬੂਟਾਂ ਦਾ, ਇਹ ਐਂ ਦੇਖਣ ਲੱਗਿਆ ਹੋਇਆ ਵੀ ਅੰਦਰ ਉਹ ਅੱਛਾ ਆਹ ਆਹ ਕਿਹੜੀ ਜੁੱਤੀ ਹੈ, ਅੱਛਾ ਅੱਛਾ ਆਹ ਆਹ ਇਹਦਾ ਸੋਲ ਵਧੀਆ, ਹਾਂ ਇਹ ਠੀਕ ਹੈ, ਇਹ ਠੀਕ ਹੈ, ਆਹ ਠੀਕ ਹੈ। ਇਹਨੂੰ ਐ ਪਤਾ ਨਹੀਂ ਹੈਗਾ, ਇਹਨੂੰ ਪੁੱਛ ਲੈਣਾ ਜੁੱਤੀਆਂ ਕਿੰਨੀ ਪ੍ਰਕਾਰ ਦੀਆਂ ਆਉਂਦੀਆਂ ਨੇ, ਇਹਨੂੰ ਇਹਦੇ ਤੋਂ ਕੁੱਕੜ ਨਹੀਂ ਪਤਾ। ਇਹਨੂੰ ਪੁੱਛ ਲੈ ਵੀ ਕੁੜਤੇ ਪਜਾਮੇ ਦਾ ਕੱਪੜਾ ਕਿੰਨੇ ਕੁ ਪ੍ਰਕਾਰ ਦਾ ਆਉਂਦਾ, ਇਹਨੂੰ ਉਹ ਨਹੀਂ ਪਤਾ।
ਗੱਲਾਂ ਆਹ ਆਹ ਦੇਖੀ, ਆਹ ਦੇਖੀ, ਆਹ ਦੇਖੀ, ਉਹ ਜਿਹੜੀ ਪਸੰਦ ਆਉਂਦੀ ਹੈ ਚੱਕ ਕੇ ਚੁੱਪਚਾਪ ਲੈ ਲੈ ਤੂੰ। ਦੱਸ, ਇਹ ਵੀ ਜਨਾਨੀਆਂ ਵਾਂਗੂ ਉਹ ਕਰਨ ਲੱਗਿਆ ਹੋਇਆ ਵੀ ਆਹ ਆਹ ਠੀਕ ਹੈ, ਨਹੀਂ ਨਹੀਂ ਅੰਕਲ ਆਹ ਠੀਕ ਹੈ, ਆਹ ਠੀਕ ਹੈ, ਨਹੀਂ ਨਹੀਂ ਅੰਕਲ ਆਹ ਦੇ ਦਿਓ ਤੁਸੀਂ, ਤੁਸੀਂ ਛੱਡੋ ਆਹ ਹੀ ਦੇ ਦਿਓ ਅੰਕਲ ਜੀ।
ਹਾਂਜੀ, ਬਹੁਤ ਸੋਹਣਾ ਪੀਸ ਹੈ ਇੱਕ ਜੀ। ਇਹ ਕਰਦੀ ਹੈ ਰੀਬੰਡ ਹੈਂਡ ਵਰਕ ਸਾਰੇ ਹੱਥ ਦੀ ਕਢਾਈ ਸਭ ਤੋਂ ਵੱਧ ਇਹ ਪੀਸ ਮਿਲਦਾ।
ਉਹਨਾਂ ਦਾ ਜੀਤੇ ਦਾ ਰਿਸ਼ਤਾ ਠੀਕ ਹੈ। ਉਹਦਾ ਹੈ ਤੇਰਾ ਦੱਸਦਾ ਸੀਗਾ। ਸਰਕਾਰੀ ਨੌਕਰੀ ਵਾਲੇ ਨੂੰ ਨਹੀਂ ਕੋਈ ਰਿਸ਼ਤਾ ਹੈ। ਮਿਹਨਤ ਨਹੀਂ ਲੱਗੀ। ਆਪ ਵੀ ਕਪੂਰ
ਇਹ ਮਹਿਰੂਨ ਵਗੈਰਾ, ਮਹਿਰੂਨ ਵਾਈਟ, ਸਭ ਤੋਂ ਵੱਧ ਇਹ ਪੀਸ।
ਕੀ ਪਤਾ ਜੀ ਵੀ ਜਿਹੜਾ ਦੱਸ ਰਹੇ ਨੇ। ਉਹਦਾ ਹੈ ਰਿਸ਼ਤਾ ਲੱਗੀ।
ਇਹ ਇਹ ਕੰਜਰ ਨੇ ਤਾਂ ਐਵੇਂ ਹੀ ਇੱਥੇ ਜੁੱਤੀਆਂ ਵਾਲੀ ਦੁਕਾਨ ਦੇ ਉੱਤੇ ਟਾਈਮ ਪਾਸ ਕਰਦਾ ਰਹਿਣਾ, ਜੁੱਤੀਆਂ ਲੈਣੀਆਂ ਨੇ ਪਤਾ ਨਹੀਂ ਨਹੀਂ ਲੈਣੀਆਂ। ਇਹਨਾਂ ਦੋਵਾਂ ਮੀਆਂ ਬੀਬੀ ਦੀ ਆਦਤ ਐਵੇਂ ਹੀ ਹੈ, ਦੁਕਾਨ ਦੇ ਵਿੱਚ ਵੜ ਜਾਣਗੇ, ਚੱਪਲਾਂ ਦੇਖਣ, ਬੂਟ ਦੇਖਣ, ਜਰਾਬਾਂ ਦੇਖਣ, ਲੀੜੇ ਦੇਖਣ। ਇਹਨਾਂ ਨੇ ਜਾ ਕੇ ਉੱਥੇ ਟਾਈਮ ਪਾਸ ਹੀ ਕਰਕੇ ਆਣਾ ਵੀ ਨਾ ਅੰਕਲ ਸਾਨੂੰ ਤਾਂ ਕੋਈ ਪਸੰਦ ਨਹੀਂ ਆਈ। ਨਾਲੇ ਅੰਕਲ ਦਾ ਟਾਈਮ ਬਰਬਾਦ ਕਰਦੇ ਨੇ, ਨਾਲੇ ਆਪਦਾ ਟਾਈਮ ਬਰਬਾਦ ਕਰਦੇ ਨੇ। ਚਲੋ ਤੁਸੀਂ ਜਲਦੀ ਜਲਦੀ ਸਾਨੂੰ ਤੀਆਂ ਦੇ ਫੰਕਸ਼ਨ ਤੇ ਲੈ ਕੇ ਚਲੋ, ਅਸੀਂ ਤੁਹਾਨੂੰ ਲੱਖ ਦੀਆਂ ਲਾਹਨਤਾਂ ਪਾਣੀਆਂ ਨੇ ਉੱਥੇ।
Thank you, very good, ਬਹੁਤ ਦੱਬ ਕੇ ਵਧੀਆ ਲੱਗਿਆ। ਮਾੜਾ ਜਿਹਾ ਹੋਰ,
ਲੈ ਦੇਖ ਲਓ, ਦੋਵੇਂ ਮੀਆਂ ਬੀਬੀ ਅੰਨੇ ਜ਼ਿਆਦਾ ਬੀਜ਼ੀ ਨੇ, ਮਸਰੂਫ ਨੇ ਗੱਲਾਂ ਮਾਰਨ ਦੇ ਵਿੱਚ। ਗੱਲਾਂ ਕਾਹਦੀਆਂ, ਪੈਸੇ ਚ ਲੱਛਣ ਕਰਦੇ ਆ ਇਹ, ਹੋਰ ਕੁਛ ਨਹੀਂ। ਜਿਨ੍ਹਾਂ ਤੋਂ ਸੱਭਿਆਚਾਰ ਦੇ ਨਾਂ ਤੇ ਸੱਸਾ ਵੀ ਨਾ ਬੋਲਿਆ ਜਾਵੇ। ਤੇ ਤੇਰੇ ਉੱਥੇ ਜਵਾਕ ਛੋਟਾ ਜਿਹਾ ਭੰਗੜਾ ਪਾਉਣ ਲੱਗ ਰਿਹਾ, ਪਰਫਾਰਮੈਂਸ ਦੇਣ ਲੱਗਿਆ ਹੋਇਆ, ਘੱਟੋ ਘੱਟ ਖੜੀ ਹੋ ਕੇ ਤਾੜੀਆਂ ਤਾਂ ਮਾਰਦੇ। ਤਾੜੀਆਂ ਨਹੀਂ, ਇਹ ਭੈਣ ਚ ਆਪਣੇ ਘਰ ਵਾਲੇ ਦੇ ਪੱਟ ਦੱਬੂਗੀ।
ਮਾੜਾ ਜਿਹਾ ਹੋਰ।
ਓਏ ਤਾੜੀਆਂ ਪਾਓ।
Thank you, thank you brother, ਬਹੁਤ ਮਾਣ, ਬਹੁਤ ਮਾਣ, ਕਿਉਂਕਿ ਮੈਂ ਗਿੱਧਾ ਭੰਗੜਾ ਕਰਾਉਣੀ ਆ ਤਾਂ ਆਓ ਮੈਮ ਤੁਸੀਂ।
ਯਾਰ ਇਹ ਹੈ ਨਾ ਕਿਸੇ ਸਕੂਲ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਤੇ ਸਕੂਲ ਦੇ ਵਿੱਚ ਇਹਨਾਂ ਨੂੰ ਤੀਆਂ ਦੇ ਫੰਕਸ਼ਨ ਦੇ ਉੱਤੇ ਬੁਲਾਇਆ ਗਿਆ, ਤੇ ਮੈਨੂੰ ਲੱਗਦਾ ਜਿਹੜੀਆਂ ਇਹ ਫੋਟੋਆਂ ਕਰਵਾਉਣ ਲੱਗੀਆਂ ਹੋਈਆਂ ਨੇ, ਜਾਂ ਤਾਂ ਇਹ ਆਂਢ ਗੁਆਂਢ ਵਾਲੀਆਂ ਜਵਾਕਾਂ ਦੀਆਂ ਮੰਮੀਆਂ ਨੇ ਜਾਂ ਫਿਰ ਇਹ ਸਕੂਲ ਦੀਆਂ ਟੀਚਰਾਂ ਨੇ। ਤੇ ਕੰਜਰੋ ਤੁਹਾਨੂੰ ਅੰਨੀ ਕੁ ਅਕਲ ਨਹੀਂ ਹੈਗੀ ਕਿ ਤੁਸੀਂ ਭੈਣ ਚੋ ਫੋਟੋ ਕਿਹਦੇ ਨਾਲ ਕਰਵਾਉਣ ਲੱਗੇ ਹੋਏ ਹੋ। ਯਾਰ ਜਿਹੜੀਆਂ ਆਸਕੀਆਂ ਕਰ ਕਰਕੇ ਫੇਮਸ ਹੋਈ ਹੈ, ਜਿਹੜੀ ਫੇਮਸ ਵੀ ਕਿਸ ਤਰ੍ਹਾਂ ਹੋਈ, ਆਪਣੇ ਕਾਲੇ ਚਿਹਰੇ ਦਾ ਮਜ਼ਾਕ ਬਣਾ ਬਣਾ ਕੇ, ਮੇਕਅਪ ਕਰਵਾ ਕਰਵਾ ਕੇ। ਹੋਰ ਇਹਨਾਂ ਦੇ ਅੰਦਰ ਕਿਹੜਾ ਟੈਲੈਂਟ ਹੈ? ਇਹਨਾਂ ਨੂੰ ਹੁਣ ਤੁਸੀਂ ਪੁੱਛ ਲਓ ਵੀ ਏ ਬੀ ਸੀ ਦੱਸੋ, ਏ ਤੋਂ ਲੈ ਕੇ ਜ਼ੈਡ ਤੱਕ ਸੁਣਾਓ, ਇਹਨਾਂ ਤੋਂ ਉਹ ਨਹੀਂ ਸੁਣਾਈ ਜਾਣੀ। ਇਹਨਾਂ ਨੂੰ ਊੜੇ ਤੋਂ ਆੜਾ ਸੁਣ ਲਓ, ਉਹ ਨਹੀਂ ਸੁਣਾਇਆ ਜਾਣਾ। ਕ ਖ ਤਾਂ ਬਹੁਤ ਦੂਰ ਦੀ ਗੱਲ ਹੋ ਗਈ, ਮੈਥਮੈਟਿਕਸ ਤਾਂ ਬਹੁਤ ਦੂਰ ਦੀ ਗੱਲ ਹੋ ਗਈ, ਇਹਨਾਂ ਨੂੰ ਪੰਜਾਬੀ ਦਾ ਨਹੀਂ ਆਉਣਾ ਕੁਛ ਵੀ। ਦੱਸ, ਉਹ ਇੱਕ ਇਹਨਾਂ ਦੀ ਸਹੇਲੀ ਉਹ ਹੈ ਆ ਇੱਥੇ ਅਬਲਾ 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 ਦਾ, ਉਹ ਉਹ ਭੈਣ ਚੋ ਤੋਂ ਅਬਲੇਬਲ ਨਹੀਂ ਬੋਲਿਆ ਜਾਂਦਾ। ਇਹਨਾਂ ਕੰਜਰਾਂ ਤੋਂ ਉੱਠ ਕੇ ਤਾੜੀਆਂ ਨਹੀਂ ਵੱਜਦੀਆਂ ਜਵਾਕਾਂ ਵਾਸਤੇ। ਕਿਹੇ ਜੇ ਕਿਹੇ ਜੇ ਤੁਸੀਂ ਮਤਲਬ ਬਿਮਾਰ ਦਿਮਾਗ ਦੇ ਪ੍ਰਾਣੀ ਹੋ ਚੁੱਕੇ ਹੋ ਵੀ ਤੁਹਾਡਾ ਦਿਮਾਗ ਕੰਮ ਨਹੀਂ ਕਰਦਾ।
ਆ ਜਾਣਾ ਨਹੀਂ ਓਏ, ਹੈ ਓਏ ਓਏ ਜਾਣਾ ਨਹੀਂ।
ਲੈ ਦੇਖੋ ਤੁਸੀਂ, ਐ ਐ ਬਣੀ ਬੈਠੇ ਆ ਜਿਵੇਂ ਹਨਾ ਪਤਾ ਨਹੀਂ ਆਡੀਅੰਸ, ਜਿਵੇਂ ਜਨਤਾ ਇਹਨਾਂ ਦੀ ਇਹਨਾਂ ਦੀ ਇੱਕ ਝਲਕ ਦੀ ਬਹੁਤ ਵੱਡੀ ਦੀਵਾਨੀ ਹੋਵੇ। ਤੁਸੀਂ ਦੇਖੋ ਐ ਇਹ ਬੈਠੇ ਨੇ ਵੀ ਉਹ ਸਾਡੀ ਵੀਡੀਓ ਲਈ, ਚਲੋ ਤੂੰ ਕੋਈ ਚੱਕਰ ਨਹੀਂ, ਅਸੀਂ ਗੱਲਾਂ ਕਰ ਰਹੇ ਹਾਂ। ਹੋਰ ਸੁਣਾ ਫਿਰ, ਤੂੰ ਕਦੋਂ ਕੰਮ ਕਾਰ ਲੱਗੇਗਾ, ਕਦੋਂ ਮੇਰੇ ਪੈਸੇ ਖਾਣੋਂ ਹਟੇਗਾ ਤੂੰ? ਤੂੰ ਮੈਨੂੰ ਸੁਣਾ ਨਾ ਕੋਈ ਗੱਲਬਾਤ। ਹਾਂ ਦੱਸ ਫਿਰ, ਤੇਰਾ ਪੱਕਾ ਪ੍ਰੋਮਿਸ ਹੈ ਨਾ ਤੂੰ ਮੇਰੇ ਨਾਲ ਵਿਆਹ ਕਰਵਾਏਂਗਾ? ਫਿਰ ਤੇਰਾ ਪੱਕਾ ਪ੍ਰੋਮਿਸ ਹੈ ਨਾ ਤੂੰ ਘਰ ਜਵਾਈ ਬਣ ਕੇ ਰਹੇਗਾ? ਤੂੰ ਕਿਤੇ ਫੇਮ ਲੈ ਕੇ ਮੁੱਕਰ ਤਾਂ ਨਹੀਂ ਜਾਏਗਾ? ਕਿ ਯਾਰ ਤੁਸੀਂ ਇੱਕ ਗੱਲ ਸੋਚੋ ਵੀ ਇਹਨਾਂ ਦੀਆਂ ਸਾਰੀਆਂ ਗੱਲਾਂ ਕਿਹੋ ਜਿਹੀਆਂ ਹੁੰਦੀਆਂ ਹੋਣੀਆਂ ਹਨਾ। ਇਹਨਾਂ ਦਾ ਤਾਂ ਇਹੀ ਇਹੀ ਸਟਰਗਲ ਸੰਘਰਸ਼ ਚੱਲਦਾ ਰਹਿੰਦਾ ਹੋਣਾ। ਕਾਲੋ ਦੇ ਦਿਮਾਗ 'ਚ ਇਹੀ ਰਹਿੰਦਾ ਹੋਣਾ ਕਿਤੇ ਭੈਣ ਚੋ ਮੇਰੇ ਪੈਸੇ ਖਾ ਕੇ ਨਾ ਮੁੱਕਰ ਜੇ ਇਹ, ਕਿਤੇ ਦੇਖੀ ਤੂੰ ਭੱਜ ਤਾਂ ਨਹੀਂ ਜਾਂਦਾ, ਤੈਨੂੰ ਕੋਈ ਹੋਰ ਕੁੜੀ ਤਾਂ ਨਹੀਂ ਮਿਲ ਗਈ, ਜੇ ਸੋਹਣੀ ਜਿਹੀ ਮਿਲ ਗਈ ਤੂੰ ਉਹਦੇ ਨਾਲ ਤਾਂ ਨਹੀਂ ਵਗ ਜਾਂਦਾ। ਇਹਨਾਂ ਦੇ ਦਿਮਾਗ 'ਚ ਇਹੀ ਗੱਲਾਂ ਹੋਣੀਆਂ, ਇਹਨਾਂ ਦਾ ਇਹੀ ਇਹਨਾਂ ਦੀ ਸੋਚਣੀ ਚੱਲਦੀ ਰਹਿਣੀ ਹੋਣੀ ਆ। ਦੇਖ ਲਓ, ਵਾਹਿਗੁਰੂ ਨੇ ਮਗਰ ਚੜੇਲਾਂ ਲਾਈਆਂ। ਉਹ ਮਗਰ ਤਾਂ ਚੜੇਲਾਂ ਲਾਈਆਂ ਹੀ ਲਾਈਆਂ ਨੇ, ਆਹ ਜਿਹੜੀ ਸਾਹਮਣੇ ਬਿਠਾਈ ਹੈ ਇਹ ਕਿਹੜਾ ਚੜੇਲ ਤੋਂ ਘੱਟ ਹੈ? ਉਹ ਜਦੋਂ ਤੁਸੀਂ ਪਿਛਲੇ ਜ਼ਮਾਨੇ ਦੇ ਵਿੱਚ ਬੈਨੀਪਾਲ ਬੁੱਟਰ ਦਾ ਗਾਣਾ ਨਹੀਂ ਸੁਣਿਆ ਸੀ, ਅੱਜ ਤੋਂ ਪੰਜ ਪੰਜ ਦਸ ਸਾਲ ਪਹਿਲਾਂ, ਜੱਟ ਸਿਵਿਆਂ ਚ ਲੰਘਿਆ ਚੜੇਲ ਟੱਕਰੀ, ਜਾਣੀ ਬੜੀ ਸੋਹਣੀ ਫਪੂਤ ਫੀਮੇਲ ਟੱਕਰੀ। ਉਹ ਇਹ ਸੀ, ਬੜੀ ਸੋਹਣੀ ਵੀ ਸੀ ਤੇ ਕਿਉਂਕਿ ਇਹਨੇ ਮੇਕਅਪ ਕਰਵਾਇਆ ਸੀ, ਆਟੇ ਦੇ ਵਿੱਚ ਇਹਨੇ ਆਪਣਾ ਮੂੰਹ ਧੋਇਆ ਹੋਇਆ ਸੀ ਤੇ ਹੈ ਫੀਮੇਲ ਸੀ ਪਰ ਚੁੜੇਲ ਸੀ। ਇਹ ਉਹ ਕੈਟਾਗਰੀ ਦੇ ਇਹ ਪ੍ਰਾਣੀ ਨੇ। ਚਲੋ ਸਨਮਾਨ ਲਓ ਫਟਾਫਟ ਤੇ ਨਿਕਲੋ ਇੱਥੇ।
ਕੋਈ ਗੱਲ ਨਹੀਂ, ਉਹ ਅਸੀਂ ਚੱਕੀ ਬਾਅਦ ਚ। ਹਾਂਜੀ, ਤਾਂ ਹੁਣ ਆਪਾਂ ਆ ਗਏ ਬਾਹਰ ਤੇ ਜਦੋਂ ਤੁਹਾਨੂੰ ਪਤਾ ਹੀ ਹੈ ਨਾ ਪ੍ਰੋਗਰਾਮ ਹੋ ਗਿਆ ਜਮਾ ਸੈੱਟ। ਆਪਾਂ ਨੂੰ ਲੇਟ ਹੋਈ ਨਾ, ਆਪਾਂ ਨੂੰ ਥੋੜਾ ਮੇਕਅਪ ਸ਼ੂਟ ਆਗਾ ਲੈ, ਆਪਾਂ ਨੂੰ ਥੋੜਾ ਰੀਲ ਵਗੈਰਾ ਸ਼ੂਟ ਕਰਨਾ ਨਾ, ਬਾਈ ਵਰਗੇ ਆਏ ਹੋਏ ਹੈਗੇ। ਤੇ ਹੁਣ ਆਪਾਂ ਚੱਲੇ ਆਂਗੇ ਹਨਾ, ਚੱਲੇ ਹੁਣ ਆਪਾਂ,
ਆਪਾਂ ਗਿਫਟ ਦੇਤਾ ਸੀਗਾ।
ਚਲੋ ਹੁਣ ਆਪਾਂ ਚੱਲਦੇ ਹਾਂ, ਆਜੋ ਫਿਰ। ਚਲੋ ਹਾਂਜੀ, ਹੁਣ ਆਪਾਂ ਮਿਲਦੇ ਆਪਾਂ ਅੱਗੇ, ਆਜੋ।
ਚਲੋ ਚਲੋ ਪੈਲਸ ਦੇਖ। ਚਲੋ ਹਾਂਜੀ।
ਤੁਸੀਂ ਦੇਖੋ, ਸਪੈਸ਼ਲ ਇਹ ਫੋਟੋਆਂ ਖਿਚਾਉਣ ਗਈ ਹੈ, ਬੱਚੇ ਨਹੀਂ ਇਹਦੇ ਕੋਲੇ ਆਏ, ਇਹ ਬੱਚਿਆਂ ਕੋਲੇ ਗਈ ਆ ਵੀ ਚਲੋ ਇੱਕ ਥੰਬਨੇਲ ਲਈ ਫੋਟੋ ਖਿਚਾ ਲਾਂਗੇ ਆਪਾਂ, ਹੋਰ ਕੀ ਹੈ। ਤੁਸੀਂ ਦੇਖੋ, ਇਹਨੂੰ ਸਨਮਾਨ ਦੇਣ ਦਾ ਕੀ ਮਤਲਬ ਸੀ ਤੁਹਾਡਾ? ਸਪੈਸ਼ਲ ਗੈਸਟ ਦੇ ਵਿੱਚ ਇਹਦੀ ਫੋਟੋ ਲਾਈ ਗਈ ਹੈ ਤੇ ਇੱਥੇ ਇਹਦਾ ਨਾਮ ਲਿਖਿਆ ਗਿਆ ਸੋਨੂ ਕੌਰ ਉਰਫ ਕਾਲੋ, ਐਵੇਂ ਲਿਖਿਆ ਹੋਇਆ ਸੀ। ਯਾਰ ਦੇਖੋ, ਕਮਾਲ ਦੀ ਗੱਲ ਹੈ। ਤੁਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ? ਆਉਣ ਵਾਲੇ ਆਪਣੇ ਬੱਚਿਆਂ ਨੂੰ ਕੀ ਦਿਖਾਉਣਾ ਚਾਹੁੰਦੇ ਹੋ ਤੁਸੀਂ? ਵੀ ਇਹਨਾਂ ਕੰਜਰਾਂ ਵਰਗੇ ਬਣੋ ਕਿ ਪੜ੍ਹ ਲਿਖ ਕੇ ਕੋਈ ਕੀ ਕਹਿੰਦੇ ਆ ਵੀ ਵਧੀਆ ਖਿਡਾਰੀ ਬਣੋ ਕੋਈ? ਕਮਾਲ, ਪਤਾ ਨਹੀਂ ਯਾਰ ਕਿਹੇ ਜਿਹੀ ਲੋਕਾਂ ਦੀ ਸੋਚ ਹੋ ਚੁੱਕੀ ਹੈ।
ਆਪਾਂ ਨੂੰ ਬਿਠਾਇਆ, ਫਿਰ ਬਹੁਤ ਰਿਸਪੈਕਟ ਦਿੱਤੀ, ਇੱਜ਼ਤ ਦਿੱਤੀ। ਇਹ ਸਭ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਪਿਆਰ ਆ। ਅਤੇ ਆਪਾਂ ਪਹੁੰਚ ਗਏ ਹਾਂ। ਅਤੇ ਗਾਈਜ਼ ਵੀਰੇ, ਹੁਣ ਆਪਾਂ ਪੀਵਾਂਗੇ ਚਾਹ ਪਾਣੀ ਠੰਡਾ ਅਤੇ ਆਪਾਂ ਲਈ ਕੋਲਡ ਡਰਿੰਕ, ਅਤੇ ਹੁਣ ਆਪਾਂ ਕੋਲਡ ਡਰਿੰਕ ਪੀ ਰਹੇ ਹਾਂ।
ਦੇਖ ਲਓ ਤੁਸੀਂ ਇਹਨਾਂ ਦੀ ਆਵਾਜ਼, ਜੇ ਇਹਨਾਂ ਨੂੰ ਕਹਿਣਾ ਪੈ ਜੇ ਨਾ ਵੀ ਜਿੱਥੇ ਇੰਨੀਆਂ ਜਨਾਨੀਆਂ ਬੈਠੀਆਂ ਨੇ ਇੱਥੇ ਬੈਠ ਕੇ ਵਲੌਗ ਬਣਾ, ਉੱਥੇ ਇਹਨਾਂ ਦੀ ਆਵਾਜ਼ ਨਹੀਂ ਨਿਕਲਦੀ। ਇਹਨਾਂ ਨੂੰ ਸਪੈਸ਼ਲੀ ਘਰੇ ਆ ਕੇ ਵੌਇਸ ਓਵਰ ਕਰਨਾ ਪੈਂਦਾ ਵੀ ਹਾਂ ਚਲੋ ਇੱਥੇ ਤਾਂ ਮੇਰੀ ਆਵਾਜ਼ ਨਿਕਲ ਜੂਗੀ, ਕਿਹੜਾ ਸੁਣਦਾ, ਮੇਰਾ ਘਰ ਵਾਲਾ ਹੀ ਸੁਣਦਾ, ਉਹ ਵੀ ਤਾਂ ਮੈਂ ਬਿਠਾਇਆ ਹੋਇਆ ਪੈਸੇ ਦੇ ਦੇ ਕੇ।
ਗਾਈਸ ਵੀਰੇ, ਆਪਾਂ ਪਹੁੰਚ ਗਏ ਹਾਂ ਉੱਥੇ ਫੰਕਸ਼ਨ ਤੇ ਤੀਆਂ ਦੇ। ਦੇਖੋ ਕਿੱਡਾ ਸੋਹਣਾ ਸਜਾਵਟ ਕੀਤੀ ਹੋਈ ਆ, ਪੱਖੀਆਂ।
ਲੈ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਸਾਨੂੰ ਲੱਗਿਆ ਕਿਤੇ ਤੇਰੇ ਘਰ ਵਾਲੇ ਦਾ ਦੂਜਾ ਵਿਆਹ ਹੋ ਰਿਹਾ, ਉਹਦਾ ਦੇਖਣ ਆਈ ਆ ਤੂੰ ਇੰਨਾ ਤਿਆਰ ਤੁਰ ਹੋ ਕੇ। ਸਾਨੂੰ ਪਤਾ ਲੱਗ ਗਿਆ ਤੂੰ ਪਹਿਲੀ ਪਹੁੰਚ ਗਈ ਉੱਥੇ, ਪਤਾ ਲੱਗ ਗਿਆ ਖਾਣ ਸੂਰੀ ਤਾਂ ਹੈਗੀ ਆ, ਜਿੱਥੇ ਖਾਣਾ ਦਿਖਿਆ ਨਹੀਂ ਉੱਥੇ ਭੱਜ ਲੈਂਦੀ ਆ ਤੂੰ, ਦੱਸ। ਚਲੋ ਆਓ ਮੀਨੂ ਸਰਾ ਦੀ ਡਾਂਸ ਪਰਫਾਰਮੈਂਸ ਦੇਖਦੇ ਹਾਂ ਆਪਾਂ।
ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਇਲਾਜ ਕਰਾ ਲੈ ਨਖਰੋ ਦਾ ਅੱਜ।
ਲੈ ਕਰਾ ਦੇ, ਕਰਾ ਦੇ, ਇਲਾਜ ਕਰਾ ਦੇ। ਭੈਣ ਚੋ ਜਿੱਥੋਂ ਚਾਹ ਬਣਾਉਣ ਵਾਸਤੇ ਨਹੀਂ ਉੱਠਿਆ ਜਾਂਦਾ, ਉਹਨੇ ਉਹਨੇ ਉੱਠ ਕੇ ਕੀ ਕਰਨਾ ਦੱਸ? ਆਪਣੇ ਘਰ ਵਾਲੇ ਤੋਂ ਜਿਹੜੀ ਝਾੜੂ ਪੋਚਾ ਲਗਵਾਉਂਦੀ ਹੈ, ਆਪਣੇ ਘਰ ਵਾਲੇ ਤੋਂ ਜਿਹੜੀ ਚਾਹ ਬਣਵਾਉਂਦੀ ਹੈ, ਉਹਨੇ ਕੀ ਕਰਨਾ ਦੁਨੀਆ ਦੇ ਵਿੱਚ? ਕੁਝ ਵੀ ਨਹੀਂ ਕਰ ਸਕਦੀ ਉਹ। ਦੇਖ ਲਓ, ਅੱਜ ਤੇਰੀ ਨਾ ਕਰੋਣੇ ਬਿਮਾਰੀਆਂ ਦਾ ਘਰ ਸਾਲੀ। ਤੁਸੀਂ ਦੇਖੋ ਵੀ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਕਿੰਨੀ ਕੁ ਜ਼ਿਆਦਾ ਗਿਰਦੀ ਜਾ ਰਹੀ ਹੈ। ਲੋਕ ਇਹਨਾਂ ਨੂੰ ਬੁਲਾਉਂਦੇ ਜਾ ਰਹੇ ਹੈ ਕਿ ਹਾਂ ਯਾਰ ਤੁਸੀਂ ਸਾਡੇ ਫੰਕਸ਼ਨ ਦੇ ਉੱਤੇ ਆਓ, ਤੁਹਾਡੇ ਆਉਣ ਨਾਲ ਸਾਡੇ ਫੰਕਸ਼ਨ ਨੂੰ ਚਾਰ ਚੰਦ ਲੱਗਣਗੇ। ਦੇਖੋ ਤੁਸੀਂ ਤੀਆਂ ਦੇ ਫੰਕਸ਼ਨ ਤੇ ਕਾਲੋ ਬੁਲਾ ਲਈ ਤੇ ਮੀਨੂ ਸਰਾ ਬੁਲਾ ਲਈ ਤੇ ਕਿਰਨ ਬਠਿੰਡਾ ਵੀ ਬੁਲਾ ਲਈ। ਕਿਰਨ ਬਠਿੰਡਾ ਜੀ ਉੱਥੇ ਆ ਕੇ ਆਪਣਾ ਭਾਸ਼ਣ ਦੇਣ ਲੱਗੇ ਹੋਇਆ, ਤੁਸੀਂ ਭਾਸ਼ਣ ਸੁਣੋ ਪਹਿਲਾਂ।
ਤੇ ਹੋਰ ਵੀ ਉੱਚੀਆਂ ਬੁਲੰਦੀਆਂ ਛੂਹਣ ਲੈਣ। Thank you, ਧੰਨਵਾਦ ਜੀ।
So, the demand has come. Hello, friends. It is looking good.
ਲੈ ਦੱਸ, ਤੀਆਂ ਦੇ ਫੰਕਸ਼ਨ ਤੇ ਆ ਕੇ ਦੇਖ ਲਓ ਕਿਹੋ ਜਿਹੇ ਲੱਛਣ ਖਿਲਾਰਨ ਲੱਗੇ ਹੋਏ ਆ। ਉਹ ਤੁਹਾਡੀ ਅਕਲ ਜਮੀ ਗੀਟਿਆਂ ਦੇ ਵਿੱਚ ਹੈ ਓਏ। ਤੁਹਾਡਾ ਭੈਣ ਗਾਲਾਂ ਕੱਢਣ ਨੂੰ ਤੁਹਾਨੂੰ ਜੀ ਕਰਦਾ। ਮੈਂ ਸੋਚਦਾ ਸੀ ਵੀ ਤੈਨੂੰ ਕਿਉਂ roast ਕਰਨਾ, ਤੇਰੇ ਉੱਤੇ ਕਿਉਂ ਵੀਡੀਓ ਬਣਾਉਣੀ ਹੈ। ਇਹਨਾਂ ਨੂੰ ਸਾਲਿਆਂ ਨੂੰ ਸੱਭਿਆਚਾਰ ਦਾ ਸੱਸਾ ਵੀ ਨਹੀਂ ਆਉਂਦਾ ਤੇ ਪੰਜਾਬ ਦਾ ਇਹ ਬੇੜਾ ਗਰਕ ਕਰਨ ਲੱਗੀਆਂ ਹੋਈਆਂ ਨੇ। ਚੋਦਾ ਬੰਦਾ ਨਾ ਜਨਾਨਾ ਬਲੈਤੀ ਕਾਰਖਾਨਾ। ਇਹਦੇ ਉੱਤੇ ਹੁਣ ਮੈਂ ਬਣਾਇਆ ਕਰੂੰਗਾ ਵੀਡੀਓ। ਤੇਰੇ ਤੇਰਾ ਯਾਰ ਤੇਰਾ ਦਿਮਾਗ ਦਮੂਕ ਗਿੱਟਿਆਂ ਦੇ ਵਿੱਚ ਆ। ਉੱਥੇ ਛੋਟੇ ਜਵਾਕ ਵੀ ਆ, ਉੱਥੇ ਵੱਡੇ ਬਜ਼ੁਰਗ ਵੀ ਬੈਠੇ ਆ, ਕਿਹੇ ਜਿਹੇ ਲੱਛਣ ਕਰਨ ਲੱਗੀ ਆ। ਓਏ ਕੀ ਗੱਲ ਸਾਲਾ, ਤੈਨੂੰ ਸੱਪ ਨੇ ਕੱਟ ਲਿਆ ਜਾਂ ਤੇਰੇ ਚਤਰਾਂ 'ਚ ਕੋਈ ਭੂੜ ਲੜ ਗਿਆ? ਡੰਗਰ ਸਾਲੇ। ਆਪਣਾ ਪੰਜਾਬ ਦਾ ਕਲਚਰ ਅੰਨਾ ਸੋਹਣਾ ਕਲਚਰ ਹੈ, ਅੰਨਾ ਰਿਚ ਕਲਚਰ ਹੈ, ਤਾਂ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਦਰਦ ਹੈ ਪੰਜਾਬ ਲਈ, ਤਾਂ ਹੀ ਉਹ ਕਹਿੰਦੇ ਵੀ ਸਾਡਾ ਪੰਜਾਬ ਬਚਿਆ ਰਹੇ, ਸਾਡਾ ਪੰਜਾਬ ਬਚਿਆ ਰਹੇ। ਇਹ ਕੰਜਰ ਦੇਖ ਲਓ, ਭੈਣ ਚ ਪੰਜਾਬ ਦਾ ਸੱਤਿਆਨਾਸ਼ ਕਰਨ ਲੱਗੇ ਹੋਇਆ। ਪਤਾ ਨਹੀਂ ਕਿਹੜੇ ਇਹ ਗੰਦੇ ਦੇਸ਼ ਦੇ ਵਿੱਚੋਂ ਆਏ ਆ, ਨਹਿਰ ਦੇ ਵਿੱਚ ਰੁੜ ਰੁੜ ਕੇ ਆ ਗਏ ਇੱਥੇ, ਹੋਰ ਕੁਝ ਵੀ ਨਹੀਂ ਹੈਗਾ ਇਹਨਾਂ ਦਾ।
The way, the mobile is very much, yes, yes, all of me is done, you have not eaten anything.
ਲੈ ਦੇਖੋ, ਇਹ ਸਨਮਾਨ ਚਿੰਨ੍ਹ ਤਾਂ ਇਹ ਦੇ ਰਹੇ ਵੀ ਪਤਾ ਨਹੀਂ ਕਿਹੜੇ ਇਹ ਇਹਦਾ ਜਵਾਕ ਜਾਂ ਇਹ ਭੈਣ ਦਸਵੀਂ ਦੇ ਪੇਪਰਾਂ 'ਚੋਂ ਪਾਸ ਹੋਈ ਹੋਵੇ, ਫੇਲ ਹੋਏ ਹੋਏ ਪ੍ਰਾਣੀ ਹੈ ਇਹ। ਦੱਸੋ ਯਾਰ, ਪੰਜਾਬ ਦੇ ਸਕੂਲਾਂ ਦਾ ਵੀ ਬੇੜਾ ਗਰਕ ਹੋਇਆ ਪਿਆ। ਮੈਂ ਤੁਹਾਨੂੰ ਦੱਸਿਆ ਨਾ, ਬਠਿੰਡੇ ਦੇ ਲੋਕਾਂ ਦਾ ਜਮੀ ਉਹ ਸਰਿਆ ਪਿਆ ਆ। ਜਿਹੜੇ ਇਹਨਾਂ ਨੂੰ ਪ੍ਰਮੋਟ ਕਰਦੇ ਆ ਸਪੈਸ਼ਲੀ, ਸਾਰੇ ਨਹੀਂ, ਜਿਹੜੇ ਇਹਨਾਂ ਨੂੰ ਦੇਖਦੇ ਆ ਤੇ ਇਹਨਾਂ ਨੂੰ ਪ੍ਰਮੋਟ ਕਰਦੇ ਆ, ਭੈਣ ਚੋ ਅੱਡੇ ਕੁ ਘਟੀਆ ਲੋਕ ਹੋ ਗਏ ਯਾਰ ਤੁਸੀਂ। ਕੀ ਇਹਨਾਂ ਨੂੰ ਬੁਲਾਉਣ ਦੀ ਕੀ ਲੋੜ ਸੀ, ਦੱਸੋ ਮੈਨੂੰ? ਬੁਲਾ ਲਿਆ, ਚੱਲ ਠੀਕ ਹੈ, ਇਹਨਾਂ ਨੂੰ ਸਨਮਾਨ ਦੇਣ ਦੀ ਕੀ ਲੋੜ ਸੀ? ਇੱਕ ਹੋ ਗਈ ਸੋਨੂ, ਉਹ ਵੀ ਉਹਨੇ ਵੀ ਬਠਿੰਡੇ ਏਰੀਏ 'ਚ ਕਬਜ਼ਾ ਕਰ ਰੱਖਿਆ ਭੈਣ, ਇੱਕ ਇਹ ਹੋ ਗਈ ਤੇ ਬੁਰਾ ਹਾਲ ਕਰ ਰੱਖਿਆ, ਬੇੜਾ ਗਰਕ ਕਰ ਰੱਖਿਆ ਇਹਨਾਂ ਨੇ। ਇਹ ਆਉਣ ਵਾਲੀ ਇਹ ਇਹਦੀ ਆਉਣ ਵਾਲੇ ਜਿਹੜੇ ਇਹਨਾਂ ਦੇ ਛੋਟੇ ਛੋਟੇ ਜਵਾਕ ਹੈ, ਇਹ ਦੇਖ ਕੇ ਕੀ ਕਹਿਣਗੇ? ਸਾਡੀ ਮੰਮੀ ਵੀ ਰੀਲਾਂ ਤੇ ਨੱਚਦੀ ਹੁੰਦੀ ਸੀ, ਚੱਲ ਮੈਂ ਵੀ ਨੱਚਦੀ ਹਾਂ, ਕਿੱਡੀ ਕੁ ਵੱਡੀ ਗੱਲ ਹੈ।
ਇਹ ਕਿੱਥੇ ਦਾ ਬੱਚੇ ਕਿ ਮਾਂ-ਬਾਪ ਸੋਚਦੇ ਵੀ ਮੈਂ ਆਪਣੇ ਜਵਾਕਾਂ ਨੂੰ ਪੜ੍ਹਾਊਂਗਾ, ਲਿਖਾਊਂਗਾ, ਵਧੀਆ ਕਿਸੇ ਉੱਚੇ ਪਦਵੀ ਦੇ ਉੱਤੇ ਲਾਊਂਗਾ ਉਹਨੂੰ, ਹਨਾ, ਵਧੀਆ ਪੜ੍ਹ ਲਿਖ ਕੇ ਉਹ ਕਾਬਿਲ ਬਣ ਜਾਊਗਾ। ਇਹਨਾਂ ਨੇ ਕਹਿਣਾ ਪਿਆ ਜੋ ਕਿਆ ਕਰਨਾ ਪੜ੍ਹ ਲਿਖ ਕੇ, ਪੈਸੇ ਹੀ ਬਰਬਾਦ ਕਰਨੇ ਆ, ਤੁਸੀਂ ਨੱਚੋ, ਮੰਮੀ ਤੇਰੀ ਵੀਡੀਓ ਬਣਾਊਗੀ, ਉਹਨੇ ਕੋਰਸ ਕੀਤਾ। ਨਗੇ ਇਹ ਪੰਜਾਬ ਦੇ ਸੱਭਿਆਚਾਰ ਦੀ ਲਾਜ ਰੱਖਣਗੇ, ਬੇੜਾ ਗਰਕ ਕਰਨਗੇ ਇਹ ਪੰਜਾਬ ਦਾ। ਤੇ ਅੱਜ ਦੀ ਵੀਡੀਓ ਇੰਨੀ ਸੀ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।